ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ। ਤੇ ਲੱਗੇ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਤੇ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸ ਕੇ ਜਾਇਓ। ਤੇ ਵੀਡੀਓ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫੁੱਲ ਵਾਚ ਜ਼ਰੂਰ ਕਰਿਆ ਕਰੋ ਪਲੀਜ਼ ਵੀਡੀਓ ਨੂੰ। ਤੇ ਬਾਕੀ ਸ਼ਾਮ ਦਾ ਟਾਈਮ ਹੋ ਚੁੱਕਿਆ ਜੀ, 6:30 ਹੋ ਚੁੱਕੇ ਨੇ ਤੇ ਕੰਮ ਕੁੰਮ ਆਪਾਂ ਸਾਰਾ ਨਿਬੇੜ ਲਿਆ ਵਾ ਤੇ ਹੁਣ ਚੱਲੇ ਆਂ ਜੀ ਆਪਾਂ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਐਤਵਾਰ ਆ ਤੇ ਕਟਾਣਾ ਸਾਹਿਬ ਚੱਲੇ ਆਂ ਜੀ ਮੱਥਾ ਟੇਕਣ। ਤੇ ਕਰਦੇ ਆਂ ਜੀ ਵੀਡੀਓ ਦੀ ਸਟਾਰਟਿੰਗ ਤੇ ਚੱਲਦੇ ਆਂ ਗੁਰਦੁਆਰਾ ਸਾਹਿਬ, ਨਾਲੇ ਦਰਸ਼ਨ ਕਰਦੇ ਆਂ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆਂ। ਤੇ ਜੁੜੇ ਰਹੋ ਜੀ ਵਲੌਗ ਦੇ ਨਾਲ ਤੇ ਵਲੌਗ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ। ਤੇ ਤਿਆਰ ਤਿਉਰ ਹੋ ਗਏ ਸਾਰੇ, ਕਾਲਵੀਰ ਵੀ ਤਿਆਰ ਹੋ ਗਿਆ, ਪਾਪਾ ਵੀ ਤਿਆਰ ਹੋ ਗਿਆ ਦਾ ਤੇ ਅਰਪਨ ਵੀ ਹੋ ਗਈ ਰੈਡੀ। ਤੇ ਆਪਾਂ ਦਿਖਾਉਂਦੇ ਆ ਤੁਹਾਨੂੰ ਤੇ ਚੱਲਦੇ ਆ, ਚੱਲ ਕੇ ਜਾ ਕੇ ਕਰਦੇ ਆ ਜੀ ਆਪਾਂ ਦਰਸ਼ਨ। ਆਓ ਵੇਖੋ, ਲੱਗੀਆਂ ਸੰਗਤਾਂ ਤਿਆਰ ਹੋ ਚੁੱਕੀਆਂ ਨੇ। ਚੱਲੀਏ? ਲਓ ਜੀ, ਅਰਪਨ ਵੀ ਰੈਡੀ ਹੋ ਗਈ ਤੇ ਇੱਧਰ ਕਾਲਵੀਰ ਵੀ ਆਪਣਾ ਰੈਡੀ ਹੋ। ਹਾਂਜੀ।
ਡੈਡੀ ਇਧਰੋਂ ਸਮਾਨ ਕੱਢ ਕੇ ਡਿੱਗੀ 'ਚ ਰੱਖਣ ਲੱਗਿਆ, ਡਿੱਗੀ ਵੀ ਫੁੱਲ।
ਠੀਕ। ਹਾਂਜੀ, ਕਿੱਥੇ ਚੱਲੇ?
ਸਮੈਲ ਦੇਖੋ ਜੀ।
ਕਿੱਥੇ ਚੱਲੇ ਅਰਪਨ? ਬਾਖਰੂ ਕਰਨ।
ਮੈਂ ਇੱਥੇ ਡੱਗਦਾ ਮੰਮਾ।
ਬਾਖਰੂ ਕਰਨ।
ਇੱਥੇ ਡੱਗਦਾ ਦੇਖੀ।
ਕਾਲਵੀਰ, ਰੁਮਾਲ ਹਨਾ ਪੁੱਤ ਧੋਣੇ ਵਾਲਾ ਮੈਨੂੰ ਲੱਗਦਾ, ਜਾਂ ਹੋਰ ਲਿਆ ਦੇਖ ਕੇ।
ਇਹਦੇ ਕੋਲ ਹੈਗਾ ਸੀਗਾ, ਇਹਦੇ ਕੋਲ।
ਅੱਛਾ, ਇੱਕ ਮਿੰਟ, ਮੈਨੂੰ ਲੱਗਦਾ ਸ਼ਾਇਦ ਇੱਕ ਆ ਪਿਆ ਵਾ। ਅੱਛਾ, ਇੱਕ ਆ ਵੀ ਪਿਆ ਵਾ ਤੇ ਗੱਡੀ 'ਚ ਦੋ ਤਿੰਨ ਰੁਮਾਲ ਰੱਖੀ ਫਿਰਦੇ ਹੋ।
ਗਾੜੀ।
ਹੈਂ, ਚੱਲੀਏ?
ਰੁਮਾਲ ਉਹ ਚਾਹੀਦਾ ਮੈਨੂੰ ਕੱਲ ਵੀ।
ਇੱਕ ਤਾਂ ਆ ਦੇਖੋ, ਦੋ ਹੈਗੇ ਆ।
ਆਹੋ, ਆ ਦੇ ਕੱਲ ਵੀਰ।
ਬਸ ਫਿਰ ਇੱਕ ਆ ਹੈਗਾ, ਉਹ ਮੈਂ ਦੂਜਾ ਲੈ ਕੇ ਆਈ ਸੀ ਚੱਕ ਕੇ, ਧੋਣੇ ਵਾਲਾ ਸੀਗਾ। ਚਲ ਇੱਥੇ ਬੈਠਦੇ ਆ ਉੱਥੇ ਜਾ ਕੇ।
ਗੇਟ।
ਕੰਧ ਤਾਂ
ਕੱਲ ਵੀ ਖੋਲ ਪੁੱਤ ਗੇਟ।
ਆਪਾਂ ਤੇ ਗੇਟ ਕਿਹਨੇ ਖੋਲਣਾ? ਹੈਲੋ, ਸਤਿ ਸ਼੍ਰੀ ਅਕਾਲ ਜੀ। ਬੁਲਾਓ, ਸਤਿ ਸ਼੍ਰੀ ਅਕਾਲ। ਕਿਆ, ਕਿਵੇਂ ਹੋ? ਠੀਕ ਹੋ? ਹਾਂ। ਲਓ ਜੀ। ਚੱਲੇ, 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 ਚੱਲੇ ਕਟਾਣਾ ਸਾਹਿਬ, ਚੱਲੇ, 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 ਮੱਥਾ ਟੇਕਣ ਚੱਲੇ।
ਏ ਕੁੜੀ।
ਫੜ ਲੈਂਦੇ।
ਹਾਂਜੀ, ਮੈਂ ਕਹਿੰਦੀ ਹੁੰਦੀ ਆ, ਫਿਰ ਜਦੋਂ ਜ਼ਿਆਦਾ ਉੱਚੀ ਉੱਚੀ ਕਹੀ ਜਾਵਾਂ, ਕਹੀ ਜਾਵਾਂ, ਫਿਰ ਕਹੂਗੀ, "ਹਾਂਜੀ, ਤੇ ਆਪਣਾ ਮੈਂ ਆਪਣਾ।"
ਹਾਕ ਬਥੇਰੀ ਮਾਰਦੀ।
ਦੇਖੀ ਅੰਮਾ, ਅੰਮਾ ਦੇਖੀ।
ਕਹੋ ਨਾਨਕ ਹਮ ਨੀਚ ਕਰਮਾ, ਚਰਨ ਪਰੇ ਕੀ ਰਾਖੋ ਕਰਮਾ। ਇੱਕ
ਦੀਦੀ ਬੈਠੀ ਆ।
ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ।
ਉੱਚੇ ਸੇ ਉੱਚਾ ਭਗਵੰਤ ਸਗਲ ਸਮਗਰੀ।
ਕਿੰਨੀਆਂ ਚਿੜੀਆਂ।
ਸ਼ਾਮ ਹੋ ਰਹੀ ਹੈ। ਚਿੜੀ ਕਿੰਨੀ ਸੋਹਣ ਲੱਗਦੀਆਂ ਨੇ।
ਧਨਾਸਰੀ ਮਹੱਲਾ ਪਹਿਲਾ ਆਰਤੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਿੰਨੀ ਸੋਹਣ ਲੱਗਦੀਆਂ ਨੇ।
ਸਾਰੀ ਸੰਗਤ ਨੂੰ ਬੇਨਤੀ ਹੈ, ਐਤਵਾਰ ਨੂੰ ਕੁਟਾਣਾ ਸਾਹਿਬ ਜ਼ਰੂਰ ਆਇਆ ਕਰੋ।
ਹਾਂ, ਸਹੀ ਗੱਲ ਹੈ।
ਹਫ਼ਤੇ 'ਚ ਇੱਕ ਦਿਨ ਗੁਰੂ ਘਰ ਲਈ ਜ਼ਰੂਰ ਕੱਢਿਆ ਕਰੋ, ਸਾਰੇ ਯੂਟਿਊਬ ਵਾਲਿਆਂ ਨੂੰ ਬੇਨਤੀ।
ਸਹੀ ਗੱਲ। ਹਫ਼ਤੇ 'ਚ ਇੱਕ ਦਿਨ ਕੇ ਸਿਰਫ 2 ਘੰਟੇ ਜ਼ਿੰਦਗੀ ਦੇ ਗੁਰਦੁਆਰਾ ਸਾਹਿਬ ਦੇ ਲਈ ਜ਼ਰੂਰ ਕੱਢੋ।
ਆਰਤੀ ਕੈਸੀ ਆਰਤੀ ਹੋਏ,
ਇੱਥੇ ਸੱਚਖੰਡ ਸਾਹਿਬ ਆ ਪੁੱਤ।
ਮੱਥਾ ਟੇਕਦੇ ਹੁੰਦੇ?
ਹਾਂ, ਅੰਦਰ ਹਜੇ ਜਿੰਦਾ ਲੱਗਿਆ ਹੋਇਆ।
ਟਾਈਮ ਬਹੁਤ ਲੱਗਿਆ ਕਰਨਾ ਫਿਰ ਇੱਥੇ, ਜੇ ਸਵੇਰ ਤੋਂ ਆ ਗਏ ਹਨਾ।
ਲੰਗਰ ਹਾਲ 'ਚ। ਇਸ ਟਾਈਮ ਬਾਂਦਰ ਹੁੰਦੇ ਨੇ ਇੱਥੇ। ਹੈਂ? ਹੌਲੀ ਹੌਲੀ ਹੌਲੀ, ਤਿਲਕ ਕੇ ਨਾ ਡਿੱਗ ਜੀਂ, ਹੌਲੀ।
ਮੰਮਾ ਆ ਦੇ ਮਗਰ।